ਦੋਸਤੋ, ਦਾ ਕਿਡ ਵੀ ਕਿੱਥੇ ਟਲਦਾ ਆ। ਕੱਲ੍ਹ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਸ ਨੂੰ ਕਿ ਦਾ ਕਿਡ ਨੇ ਖੁਦ ਵੀ ਸ਼ੇਅਰ ਕੀਤਾ ਹੋਇਆ ਹੈ। ਦਾ ਕਿਡ ਦੋਸਤੋ ਸਿੱਧੂ ਮੂਸੇਵਾਲੇ ਦੇ Barota ਗਾਣੇ ਨੂੰ ਸੁਣ ਰਿਹਾ ਹੁੰਦਾ ਹੈ ਜਾਂ ਉਸ ਦੇ ਉੱਤੇ ਵਰਕ ਕਰ ਰਿਹਾ ਹੁੰਦਾ ਹੈ। ਮਿਕਸਿੰਗ ਐਂਡ ਮਾਸਟਰਿੰਗ ਡੈਂਸ ਹੋ ਰਹੀ ਹੁੰਦੇ ਨੇ, ਹੋਰ ਵੀ ਵੀਰ ਹੁੰਦੇ ਨੇ ਅਤੇ ਦਾ ਕਿਡ ਦੀ ਵੀਡੀਓ ਜਿਹੜੀ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਦਾ ਕਿਡ ਨੇ ਖੁਦ ਵੀ ਸ਼ੇਅਰ ਕੀਤੀ ਆ, ਜਿਸ ਦੇ ਵਿੱਚ ਗਾਣਾ ਚਲਾ ਰੱਖਿਆ ਥੋੜ੍ਹਾ ਜਿਹਾ ਆ, ਜ਼ਿਆਦਾ ਨਹੀਂ ਹੈਗਾ, ਵੈਸੇ ਹੀ ਉਂਝ ਇੱਕ ਅੱਧੀ ਲਾਈਨ ਵੀ ਨਹੀਂ ਹੈਗੀ, ਪਰ ਜਿਹੜੀ ਵਾਈਬ ਆ ਗਾਣੇ ਦੀ ਉਹ ਸੁਣਨ ਵਾਲੀ ਆ ਦੋਸਤੋ। ਸੁਣੋਗੇ ਤੁਸੀਂ ਕਹੋਗੇ ਕਿਆ ਬਾਤ ਆ।
ਆ ਗਏ, ਬਸ ਛੇਤੀ ਆ ਗਏ। ਓਏ ਠੀਕ ਹੈ ਨਾ ਹੁਣ ਫੇਡ ਫੂਡ ਜਾਂ।
ਸੁਣ ਲਿਆ ਫਿਰ ਦੋਸਤੋ, ਕਿਆ ਘੈਂਟ ਪਿਆਨੋ ਦੀ ਵਾਈਬ ਆ ਰਹੀ ਆ ਤੇ ਟੀਜ਼ਰ ਦੇ ਵਿੱਚ ਵੀ ਇਹ ਵਾਈਬ ਸੀ। ਹੁਣ ਤਾਂ ਬਸ ਗਾਣੇ ਦਾ ਵੇਟ ਨਹੀਂ ਹੋ ਰਿਹਾ ਵੀ ਕਦੋਂ ਇਹ ਗਾਣਾ ਪੂਰਾ ਰਿਲੀਜ਼ ਹੋ ਜਾਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਹਰ ਇੱਕ ਦੇ ਕੋਲ।